ਖੇਤੀ ਕਾਨੂੰਨਾਂ ਦੇ ਖਿਲਾਫ ਪੰਜਾਬ ਦੇ ਕਿਸਾਨਾਂ ਵੱਲੋਂ ਦਿੱਲੀ ਦੇ ਵੱਲ ਜੋ ਕੂਚ ਕੀਤਾ ਜਾ ਰਿਹਾ, ਜਿੱਥੇ ਇੱਕ ਪਾਸੇ ਹਰਿਆਣਾ ਬਾਰਡਰ ਤੇ ਵੱਡੀ ਗਿਣਤੀ 'ਚ ਪੰਜਾਬ ਦੇ ਕਿਸਾਨ ਪਹੁੰਚ ਗਏ ਨੇ, ਉੱਥੇ ਹੀ Majhe ਤੋਂ ਜਿਹੜੇ ਕਿਸਾਨ ਨੇ ਉਹ ਕੱਲ 27 ਤਰੀਕ ਨੂੰ ਦਿੱਲੀ ਵੱਲ ਚਾਲੇ ਪਾਉਣਗੇ। ਇਸ ਦੇ ਸੰਬੰਧੀ ਇੱਕ ਪਾਸੇ ਜਿੱਥੇ ਸ਼ੰਭੂ ਬਾਰਡਰ ਦੇ ਉੱਤੇ ਖਬਰਾਂ ਜਿਹੜੀਆਂ ਆ ਰਹੀਆਂ ਨੇ, ਕਿਸਾਨਾਂ ਨੇ ਵੱਡੀ ਗਿਣਤੀ ਦੇ ਵਿੱਚ ਹਰਿਆਣਾ ਸਰਕਾਰ ਵੱਲੋਂ ਉੱਥੇ ਰੋਕਿਆ ਗਿਆ, ਤੇ ਦੂਜੇ ਪਾਸੇ Majhe ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਦਿੱਲੀ ਵਿੱਚ ਜਾ ਕੇ ਜਿਹੜਾ ਪ੍ਰਦਰਸ਼ਨ ਕਰਨਾ ਹੈ ਤਾਂ ਕਿਸਾਨ ਵੱਡੀ ਗਿਣਤੀ 'ਚ ਪਹੁੰਚ ਸਕਣ। ਤਾਂ Majhe ਦੇ ਵਿੱਚੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਆ ਤਿਆਰੀਆਂ ਕਰ ਰਹੀ ਹੈ, ਜਿਹੜਾ ਰਾਸ਼ਨ ਹੈ ਟਰਾਲੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ, ਸਮਾਨ ਜਿਹੜਾ ਹੈ ਉਹ ਟਰਾਲੀਆਂ ਦੇ ਵਿੱਚ ਲੱਦਿਆ ਜਾ ਰਿਹਾ। ਹਰ ਪਿੰਡ ਦੇ ਵਿੱਚ ਦੱਸ ਦੇਣਾ ਚਾਹੁੰਦੇ ਹਾਂ ਕਿ ਹਰ ਪਿੰਡ ਦੇ ਵਿੱਚ ਅਜਿਹੀਆਂ ਟਰਾਲੀਆਂ ਜਿਹੜੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਕਿਸੇ ਕਿਸਮ ਦੀ ਕੋਈ ਸਮੱਸਿਆ ਨਾ ਆਵੇ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਵੱਡਾ ਜਿਹੜਾ ਸੰਘਰਸ਼ ਹੈ ਇਹ ਚੱਲੇਗਾ, ਲੰਬਾ ਸੰਘਰਸ਼ ਚੱਲੇਗਾ ਤੇ ਇਸ ਦੇ ਵਿੱਚ ਕਿਸੇ ਕਿਸਮ ਦੀ ਜਿਹੜੀ ਆ ਕਿਸਾਨਾਂ ਨੂੰ ਕੋਈ ਮੁਸ਼ਕਲ ਨਾ ਆਵੇ। ਹਰਿਆਣਾ ਦੇ ਵਿੱਚ ਜਿਹੜੀ ਹਰਿਆਣਾ ਪੁਲਿਸ ਵੱਲੋਂ ਲਗਾਤਾਰ ਕਿਸਾਨਾਂ ਦੇ ਉੱਪਰ Water Cannon ਚਲਾਏ ਜਾ ਰਹੇ ਨੇ, ਬੈਰੀਕੇਡਿੰਗ ਕੀਤੀ ਗਈ ਹੈ ਤੇ ਇਸ ਲਈ ਪਰ ਕਿਸਾਨ ਇਸ ਤੋਂ ਬੇਪਰਵਾਹ ਨੇ। ਪਹਿਲਾਂ ਜਿਹੜੇ ਕਿਸਾਨ ਪੁੱਜੇ ਨੇ ਉਹਨਾਂ ਦਾ ਜਿਹੜਾ ਸਹਿਯੋਗ ਕਰਨ ਦੇ ਲਈ ਲਗਾਤਾਰ Majhe ਦੇ ਵਿੱਚੋਂ ਕਿਸਾਨ ਜਿਹੜੇ ਨੇ ਪਹੁੰਚਣਗੇ। ਤਾਂ ਇਸ ਪਾਸੇ ਵੀ ਜਿਹੜੇ ਤੁਸੀਂ ਦੇਖ ਸਕਦੇ ਹਰ ਪਿੰਡ ਦੇ ਵਿੱਚੋਂ ਜਿਹੜੇ ਕਿਸਾਨ ਨੇ ਉਹ ਆਪਣਾ ਸਮਾਨ ਲੈ ਕੇ ਪਹੁੰਚ ਰਹੇ ਨੇ। ਔਰਤਾਂ ਦੇ ਵੱਲੋਂ ਜਿਹੜਾ ਸਮਾਨ ਹੈ ਉਹ ਪੈਕ ਕੀਤਾ ਜਾ ਰਿਹਾ ਹੈ। ਪਿੰਡੋਂ ਪਿੰਡੀ ਜਿਹੜੇ ਕਿਸਾਨ ਨੇ ਹਰ ਪਿੰਡ ਦੇ ਵਿੱਚ, ਜੇ Majhe ਦੀ ਗੱਲ ਕੀਤੀ ਜਾਵੇ ਤਾਂ ਹਰ ਪਿੰਡ ਦੇ ਵਿੱਚੋਂ ਜਿਹੜਾ ਇਸ ਤਰ੍ਹਾਂ ਦਾ ਸਮਾਨ ਹੈ ਉਹ ਲੱਦਿਆ ਜਾ ਰਿਹਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪਹਿਲਾਂ ਹੀ ਹਰਿਆਣਾ ਪੁਲਿਸ ਦੀ ਜਿਹੜੀ ਕਾਰਵਾਈ ਦੀ ਉਹਦੀ ਨਿਖੇਧੀ ਕਰ ਚੁੱਕੀ ਹੈ ਤੇ ਕਿਉਂਕਿ Majhe ਦੇ ਵਿੱਚ ਜਿਹੜਾ ਵੱਡਾ ਕਾਫਲਾ ਕੱਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਪਹਿਲਾਂ ਅੱਜ ਦੇ ਦਿਨ ਜਾਣਾ ਸੀ, ਪਰ ਹੁਣ ਜਿਹੜਾ ਉਹਨਾਂ ਨੇ ਫੈਸਲਾ ਕੀਤਾ ਹੈ ਕਿ 27 ਤਰੀਕ ਨੂੰ ਜਾਵੇਗਾ। ਸਰਵਣ ਸਿੰਘ ਪੰਧੇਰ ਸਾਡੇ ਨਾਲ ਨੇ, ਜਿਵੇਂ ਕਿ ਸਮਾਨ ਲੱਦਿਆ ਜਾ ਰਿਹਾ ਹੈ ਤਾਂ ਸਰਵਣ ਸਿੰਘ ਪੰਧੇਰ ਜਿਹੜੇ ਇਹ Majhe ਦੇ ਵਿੱਚੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਰੇਲ ਰੋਕੋ ਅੰਦੋਲਨ ਹੈ ਉਹ ਜੰਡਿਆਲਾ ਗੁਰੂ ਵਿਖੇ ਉਸੇ ਤਰ੍ਹਾਂ ਹੀ ਚੱਲ ਰਿਹਾ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਰਜਾਈਆਂ ਤੱਕ ਵੀ ਲੱਦੀਆਂ ਜਾ ਰਹੀਆਂ ਨੇ। ਸਰਵਣ ਸਿੰਘ ਪੰਧੇਰ ਨਾਲ ਗੱਲਬਾਤ ਕਰ ਲੈਂਦੇ ਹਾਂ। ਪੰਧੇਰ ਸਾਹਿਬ, ਇੱਕ ਪਾਸੇ ਦਿੱਲੀ ਦੇ ਵਿੱਚ ਅੱਜ 25 ਤਰੀਕ 26 ਤਰੀਕ ਨੂੰ ਕਿਸਾਨ ਪਹੁੰਚ ਗਏ, ਬਹੁਤ ਸਾਰੀਆਂ ਜਥੇਬੰਦੀਆਂ ਕੱਲ੍ਹ ਤੁਰ ਪਈਆਂ ਸੀਗੀਆਂ, ਤੁਸੀਂ ਇੱਕ ਦਿਨ ਲੇਟ ਕਰਨ ਦਾ ਫੈਸਲਾ ਕਿਉਂ ਲਿਆ?
ਆ ਦੇਖੋ, ਜਿਹੜਾ ਉਹ ਕੈਪਟਨ ਸਰਕਾਰ ਨੇ ਜ਼ਬਰਦਸਤੀ ਪੈਸੇਂਜਰ ਲੰਘਾਉਣ ਦਾ ਫੈਸਲਾ ਸੀ, ਇਸ ਕਰਕੇ ਉਦੋਂ ਸਾਡਾ ਇੱਕ ਦਿਨ ਉੱਥੇ ਵਿਅਸਤ ਹੋਣ ਕਰਕੇ ਸਾਡੀਆਂ ਤਿਆਰੀਆਂ ਦੀ ਸੀਗੀਆਂ, ਕਿਉਂਕਿ ਅਸੀਂ ਆਪ ਤੁਸੀਂ ਵੇਖ ਰਹੇ ਹੋ ਅੱਜ ਜਿਹੜੇ ਟਰੈਕਟਰ ਆ ਉਹਨਾਂ ਦੀ ਆਪ ਨਿਰੀਖਣ ਕਰ ਰਹੇ ਆ ਵੀ ਕੋਈ ਘਾਟ ਕਮਜ਼ੋਰੀ ਨਾ ਰਹਿ ਜਾਵੇ, ਸਾਰਾ ਕੁਝ ਟਰੈਕਟਰ ਤੇ
ਨਹੀਂ, ਲੇਟ ਇਸ ਕਰਕੇ ਹੋਇਆ ਕਿ ਜਿਹੜਾ ਉਸ ਦਿਨ ਵਿਘਨ ਪਾਇਆ ਗਿਆ, ਤੁਹਾਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਗਈ।
ਹਾਂ ਚੁੱਕਣ ਦੀ ਕੀਤੀ, ਧੱਕਾ ਕੀਤਾ ਗਿਆ ਉਦੋਂ, ਉਸ ਕਰਕੇ ਉਧਰ ਜ਼ੋਰ ਲੱਗ ਗਿਆ। ਫਿਰ ਇੱਕ ਦਿਨ ਅਸੀਂ ਡਿਲੇ ਕਰਕੇ ਕੱਲ ਅਸੀਂ 27 ਤਰੀਕ ਨੂੰ ਗੋਲਡਨ ਗੇਟ ਕੋ ਤੁਸੀਂ ਵੇਖੋ ਸੈਂਕੜਾ ਟਰਾਲੀਆਂ ਦਾ ਜਥਾ ਅੱਜ ਤੁਸੀਂ ਭਾਵੇਂ ਪਿੰਡਾਂ 'ਚ ਨਾ ਰਹੋ, ਬਹੁਤ ਵੱਡੀ ਤਿਆਰੀ ਹੈ ਸਾਡੀ। ਸਮਾਨ ਲੋਕ ਲੱਦ ਰਹੇ ਨੇ, ਦੋਹਰੀਆਂ ਦੋਹਰੀਆਂ ਤਰਪਾਲਾਂ ਪਾਈਆਂ ਗਈਆਂ ਟਰੈਕਟਰ ਨਵੇਂ ਨੂੰ ਅਸੀਂ ਆਪਣੇ ਤੌਰ ਤੇ ਚੈੱਕ ਕਰਕੇ ਤੋਰੇ ਵੀ ਲੰਮੇ ਸਮੇਂ ਲਈ।
ਇਸ ਜਗ੍ਹਾ ਕੇ ਡਿਸਾਈਡ ਪਹਿਲਾਂ ਜੰਡਿਆਲੇ ਤੋਂ ਕਿਹਾ ਜਾ ਰਿਹਾ ਸੀ ਕਿ ਜੱਥਾ ਕਿਸ ਜਗ੍ਹਾ ਤੋਂ ਤੋਰਿਆ ਜਾਏਗਾ ਤੇ ਕਿੰਨੀਆਂ ਟਰਾਲੀਆਂ ਹੋਣਗੀਆਂ?
ਨਾ ਨਾ, ਗੋਲਡਨ ਗੇਟ ਤੋਂ ਸ਼ੁਰੂ ਕਰਕੇ ਤਕਰੀਬਨ ਸੈਂਕੜਿਆਂ ਦਾ ਜਥਾ ਜਿਹੜਾ ਵਾ ਇਹ ਉਧਰ ਨੂੰ ਜਾਏਗਾ, ਜੰਡਿਆਲੇ ਗੁਰੂ ਨੂੰ ਜਲੰਧਰ ਵੱਲ ਨੂੰ ਜਾਏਗਾ। ਉਧਰ ਤਰਨਤਾਰਨ ਤੋਂ ਇਸੇ ਤਰੀਕੇ ਨਾਲ ਵੱਡਾ ਜਥਾ ਵਾ, ਉਹ ਹਰੀਕੇ ਪੱਤਨ ਤੋਂ ਜਿਹੜਾ ਲੁਧਿਆਣੇ ਨੂੰ ਰਵਾਨਾ ਹੋਊਗਾ। ਇਹ ਗਾਂਹ ਉਦੋਂ ਗਾਂਹ ਜਾ ਕੇ ਆਪਣੀ ਜਿਹੜੀ ਅੱਗੇ ਪਾਲਿਸੀ ਬਣਦੀ ਆ, ਉਹਦੇ ਹਿਸਾਬ ਨਾਲ ਅਸੀਂ ਗਾਂਹ ਨੂੰ ਤੋਰਾ ਪਾਵਾਂਗੇ। ਸ਼ਾਇਦ ਸਰਹੰਦ ਜਾ ਕੇ ਦੇਰ ਰਾਤ ਤੱਕ ਸਟੇ ਕਰਕੇ ਅਗਲੇ ਦਿਨ ਫਿਰ ਅੱਗੇ ਤੁਰਿਆ ਜਾ ਸਕੇ।
ਲਗਾਤਾਰ ਜਥੇ ਇਸੇ ਤਰ੍ਹਾਂ ਹੀ ਚੱਲਦੇ ਰਹਿਣਗੇ। ਦਿੱਲੀ ਕਿਸ ਦਿਨ ਪਹੁੰਚੋਗੇ ਤੁਸੀਂ?
ਆ ਦੇਖੋ, ਇਸੇ ਤਰੀਕੇ ਨਾਲ ਜਥੇ ਚੱਲਦੇ ਰਹਿਣਗੇ। ਹੁਣ ਜਾ ਕੇ ਬਾਰਡਰ ਤੇ ਪੋਜੀਸ਼ਨ ਜੋ ਕੁਝ ਹੈ ਉੱਥੇ ਜਾ ਕੇ ਵੇਖੀ ਜਾਊ। ਅਸੀਂ ਕੈਂਸ ਨਹੀਂ ਲੰਘਣਾ ਵਾ, ਠੀਕ ਹੈ, ਉਹ ਵੀ ਪ੍ਰਬੰਧ ਕਰ ਰਹੇ ਹਾਂ। ਸੋ ਇਹਦੀ ਲੇਟੈਸਟ ਮੀਟਿੰਗ ਕੱਲ ਅਰਲੀ ਮਾਰਨਿੰਗ ਹੀ ਹੋਣੀ ਆ, ਉਹਦੇ ਵਿੱਚ ਸਾਰਾ ਡਿਸੀਜਨ।
ਕਿੰਨੇ ਵਜੇ ਚੱਲਣਾ ਤੁਹਾਡਾ ਜਥਾ?
ਸਾਡੇ ਸੂਬੇ ਦੇ ਆਗੂ ਸਾਰੇ ਜਿਹੜੇ ਆ ਉਹ ਬਾਰਡਰ ਦਾ ਨਿਗਰਾਨੀ ਵੇਖ ਆਇਆ, ਬਾਰਡਰ ਤੇ ਪੁਆਇੰਟ ਵੇਖ ਆਇਆ, ਤੋਂ ਕੀ ਚੂਜ਼ ਕਰਦੇ ਆ, ਕੀ ਸਾਨੂੰ ਰਿਪੋਰਟ ਕਰਦੇ ਉਹਦੇ ਹਿਸਾਬ ਨਾਲ।
ਪੰਧੇਰ ਸਾਹਿਬ, ਜਿਹੜੀਆਂ ਹੁਣ ਖਬਰਾਂ ਆ ਰਹੀਆਂ ਹਰਿਆਣੇ ਦੇ ਵਿੱਚ ਬਾਰਡਰ ਸੀਲ ਕਰ ਦਿੱਤੇ ਗਏ, ਪਹਿਲੀ ਵਾਰੀ ਇਸ ਤਰ੍ਹਾਂ ਹੈ ਕਿ ਕਿਸਾਨ ਜਾ ਰਹੇ ਸੀ ਕਿ ਬਾਰਡਰ ਇੱਕ ਦੇਸ਼ ਦੇ ਵਿੱਚ ਕਿਸਾਨਾਂ ਨੇ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾਣਾ ਸੀਗਾ, ਬਾਰਡਰ ਉੱਥੇ ਸੀਲ ਕਰਤੇ, ਮਿੱਟੀ ਦੇ ਢੇਰ ਲਗਾ ਦਿੱਤੇ ਗਏ, ਪੱਥਰ ਲਗਾ ਦਿੱਤੇ, ਕੰਡਿਆਲੀਆਂ ਤਾਰਾਂ ਲਗਾ ਦਿੱਤੀਆਂ ਗਈਆਂ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਆ ਦੇਖੋ ਜੀ, ਹੁਣ ਖੱਟਰ ਤੇ ਮੋਦੀ ਸਰਕਾਰ ਹਿੰਸਾ ਕਰ ਰਹੀ ਆ, ਸਰਕਾਰ ਆਪ ਖੁਦ ਰਾਹ ਰੋਕ ਰਹੀ ਆ, ਲੋਕਾਂ ਨੂੰ ਖੱਜਲ ਖਰਾਬ ਕਰ ਰਹੀ ਆ। ਆਪਾਂ ਤੇ ਖੇਤੀ ਦੇ 3 ਕਾਨੂੰਨ ਰੱਦ ਕਰਾਉਣ ਲਈ ਦਿੱਲੀ ਸ਼ਾਂਤਮਈ ਜਾ ਕੇ ਇਹ ਜਮਹੂਰੀਅਤ ਦੇ ਵਿੱਚ ਸਾਡਾ ਹੱਕ ਹੈ ਪ੍ਰੋਟੈਸਟ ਕਰੀਏ, ਪਰ ਹੁਣ ਸਰਕਾਰ ਦੀ ਹਿੰਸਾ ਲੋਕਾਂ ਸਾਹਮਣੇ ਆ, ਜਿਵੇਂ ਪਾਣੀ ਦੀਆਂ ਬੁਛਾਰਾਂ ਮਾਰੀਆਂ ਜਾ ਰਹੀਆਂ ਬੰਦਿਆਂ ਤੇ, ਜਿਵੇਂ ਇਹ ਹੰਝੂ ਗੈਸ ਦੀ ਵਰਤੋਂ ਕੀਤੀ ਜਾ ਰਹੀ ਆ, ਜਿਵੇਂ ਹਵਾਈ ਫਾਇਰ ਵੀ ਕੀਤੇ ਗਏ ਆ, ਗ੍ਰਿਫਤਾਰੀ ਕੀਤੀ ਜਾ ਰਹੀ ਕਿਸਾਨਾਂ ਦੀ। ਸੋ ਕੋਈ ਪਰਵਾਹ ਨਹੀਂ ਹੈਗੀ ਸਾਡੇ ਕਿਸਾਨਾਂ ਨੂੰ। ਸੋ ਅਸੀਂ ਸਾਰਾ ਕੁਝ ਝੱਲਾਂਗੇ ਕਿਉਂਕਿ ਖੇਤੀ ਦੇ ਕਾਨੂੰਨ ਸਭ ਤੋਂ ਮਾੜੇ ਆ। ਸੋ ਕ੍ਰਿਸ਼ੀ ਕਾਨੂੰਨ ਜਿਹੜੇ ਕਦੇ ਮੋਦੀ ਖੇਤੀ ਦੇ ਕਾਨੂੰਨ ਕਹਿੰਦੀ ਸੀ ਵੀ ਸਾਡੇ ਚੰਗੇ ਆ, ਉਹ ਦੱਸਣ ਵੀ ਕਿਸਾਨ ਫਿਰ ਇਸ ਤਰੀਕੇ ਨਾਲ ਆਪਣੀ ਜਾਨ ਬਾਜੀ ਤੇ ਲਾ ਕੇ ਤੁਹਾਡੇ ਵੱਲ ਨੂੰ ਕੋਈ ਜਾ ਰਿਹਾ, ਤੁਹਾਡੇ ਕਾਨੂੰਨ ਚੰਗੇ ਸੀ। ਨਾਲੇ ਪੰਜਾਬ ਦੇ ਭਾਜਪਾ ਦੇ ਆਗੂ ਕਹਿੰਦੇ ਸੀ ਵੀ ਇਹ ਪੰਜਾਬ ਵਾਲਾ ਅੰਦੋਲਨ ਸਪਾਂਸਰ ਅੰਦੋਲਨ ਹੈ। ਹਰਿਆਣੇ ਵਿੱਚ ਕੱਲ੍ਹ ਐਡਾ ਵੱਡਾ ਅੰਦੋਲਨ ਹੋਇਆ, ਉਹ ਦੱਸੋ ਖੱਟਰ ਸਰਕਾਰ ਦਾ ਸਪਾਂਸਰ ਅੰਦੋਲਨ ਹੈ। ਹੁਣ ਇਹਦੇ ਜਵਾਬ ਤਾਂ ਅਸੀਂ ਉਹਨਾਂ ਕੋਲ ਮੰਗਦੇ ਆ। ਹਜੇ ਇਹ ਪੰਜਾਬ ਹਰਿਆਣੇ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਆਉਣ ਵਾਲੇ ਦਿਨਾਂ 'ਚ ਜੇ ਇਹ ਸਹੀ ਫੈਸਲੇ ਨਾ ਕੀਤੇ, ਮੋਦੀ ਸਰਕਾਰ ਨੇ ਕਾਨੂੰਨ ਵਾਪਸ ਨਾ ਲਏ, ਤਾਂ ਪੂਰੇ ਦੇਸ਼ ਦੀਆਂ ਤਸਵੀਰਾਂ ਇਹੋ ਜਿਹੀਆਂ ਹੋਣਗੀਆਂ।
ਕੱਲ੍ਹ ਤੇ ਹਰਿਆਣਾ ਦੇ ਵਿੱਚੋਂ ਜਿਹੜੀਆਂ ਜਥੇਬੰਦੀਆਂ ਸੀ ਉਹਨਾਂ ਨੇ ਕੋਸ਼ਿਸ਼ ਕੀਤੀ, ਹਰਿਆਣਾ ਪੁਲਿਸ ਨੇ ਉਹਨਾਂ ਨੂੰ ਰੋਕਣ ਦਾ ਜਿਹੜਾ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਵਿੱਚ ਟਕਰਾਅ ਦੀਆਂ ਤਸਵੀਰਾਂ ਆਈਆਂ। ਤਾਂ ਹਰਿਆਣੇ ਦੀਆਂ ਜਥੇਬੰਦੀਆਂ ਵੀ ਕਿਤੇ ਨਾ ਕਿਤੇ ਨਾਲ ਨੇ, ਜਦ ਕਿ ਖੱਟੜ ਸਰਕਾਰ ਕਹਿ ਰਹੀ ਹੈ ਕਿ ਪੰਜਾਬ ਦੇ ਕਿਸਾਨ ਹੀ ਸਿਰਫ ਪ੍ਰੋਟੈਸਟ ਕਰ ਰਹੇ ਆ।
ਆਹ ਦੇਖੋ, ਕੱਲ ਜਿਹੜਾ ਆਪਣਾ ਕੁਰੂਕਸ਼ੇਤਰ ਤੇ ਆਪਣਾ ਅੰਬਾਲੇ ਦੇ ਵਿੱਚ ਜਿਵੇਂ ਕਿਸਾਨ ਹਰਿਆਣੇ ਦੇ ਅੱਗੇ ਵਧੇ ਆ, ਪਿਪਲੀ ਸਾਹਿਬ ਰਾਤ ਰਹੇ ਨੇ, ਇੰਨੀਆਂ ਰੋਕਾਂ ਦੇ ਬਾਵਜੂਦ ਖੱਟੜ ਮੁੱਖ ਮੰਤਰੀ ਜੀ ਨੇ ਖੁਦ ਕਿਹਾ ਸੀ ਵੀ ਅਸੀਂ ਚਿੜੀ ਨਹੀਂ ਫੜਕਣ ਦਿਆਂਗੇ, ਪੰਜ ਜ਼ਿਲ੍ਹਿਆਂ 'ਚ ਅਨਐਲਾਨੀ ਐਮਰਜੈਂਸੀ। ਇਹੋ ਜਿਹੇ ਹਾਲਾਤਾਂ ਵਿੱਚ ਹਰਿਆਣੇ ਦੇ ਲੋਕ ਨਿਕਲੇ ਨੇ, ਕਿਸਾਨ ਨਿਕਲੇ ਨੇ, ਤੇ ਬਹੁਤ ਵੱਡੀ ਗੱਲ ਹੈ। ਕੱਲ ਖੱਟੜ ਨੂੰ ਹਰਾ ਕੇ ਹਰਿਆਣਾ ਜਿੱਤਿਆ ਆ।
ਪੰਧੇਰ ਸਾਹਿਬ, ਕਾਫੀ ਲੰਬੇ ਸਮੇਂ ਤੋਂ ਤੁਸੀਂ 20-22 ਸਾਲ ਤੋਂ ਤੁਸੀਂ ਵੀ ਸੰਘਰਸ਼ਾਂ ਦੇ ਵਿੱਚ ਸੰਘਰਸ਼ ਲੜਦੇ ਆਏ ਹੋ, ਅਜਿਹਾ ਮਾਹੌਲ ਕਦੀ ਦੇਖਿਆ ਤੁਸੀਂ ਕਿ ਆਪਣੇ ਦੇਸ਼ ਦੇ ਵਿੱਚ ਪੀਸਫੁਲੀ ਮਾਰਚ ਕਰਕੇ ਜਾਣਾ ਹੋਵੇ ਤਾਂ ਇਸ ਤਰ੍ਹਾਂ ਰੋਕਾਂ ਲਾਈਆਂ ਜਾਣ? ਕਿਉਂ ਰੋਕਿਆ ਜਾ ਰਿਹਾ ਕਿਸਾਨਾਂ ਨੂੰ, ਜਦ ਕਿ ਸ਼ਾਂਤਮਈ ਤਰੀਕੇ ਨਾਲ ਦਿੱਲੀ ਗੱਲ ਕਰਨੀ ਕਿਸਾਨ ਤੇ ਕਿਉਂ ਅਜਿਹਾ ਕਰ ਰਹੀ ਖੱਟੜ ਸਰਕਾਰ?
ਆ ਦੇਖੋ ਜੀ, ਮੋਦੀ ਸਰਕਾਰ ਦੀ ਜਿਹੜੀ ਫਾਸੀਵਾਦੀ ਨੀਤੀ ਜਿਹੜੀ ਭਾਜਪਾ ਦੀ, ਉਹਦਾ ਪ੍ਰਗਟਾਵਾ ਜਿਹੜਾ ਵਾ ਖੱਟਰ ਸਰਕਾਰ ਦੇ ਰੂਪ ਵਿੱਚ ਹੋ ਗਿਆ। ਸੋ ਭਾਜਪਾ ਦੀਆਂ ਨੀਤੀਆਂ ਜਿਹੜੀਆਂ ਵਾ, ਇਹਦੇ ਤੇ ਪਹਿਲੋਂ ਪਤਾ ਸੀ ਵੀ ਅਜਿਹਾ ਹੀ ਕਰਨਗੇ। ਸੋ ਜਿਹੜੀ ਸਰਕਾਰ ਨੂੰ ਆਪਦੇ ਕਾਨੂੰਨ ਤੇ ਆਪਦੀ ਗੱਲ ਤੇ ਵਿਸ਼ਵਾਸ ਨਾ ਹੋਵੇ, ਉਹ ਜ਼ਬਰ ਕਰਦੀ ਹੁੰਦੀ ਹੈ। ਜੇ ਉਹਨਾਂ ਨੂੰ ਗੱਲ ਤੇ ਵਿਸ਼ਵਾਸ ਆ ਤਾਂ ਦੱਸਣ ਸਾਨੂੰ ਵੀ ਕਿੱਦਾਂ ਤੁਹਾਡਾ ਕਾਨੂੰਨ ਚੰਗਾ। ਜਿਹਨੂੰ ਲੱਗਦਾ ਵੀ ਸਾਡਾ ਕਾਨੂੰਨ ਤੇ ਬਹੁਤ ਮਾੜਾ ਵਾ ਤੇ ਲੋਕ ਸਾਡੇ ਖਿਲਾਫ ਬਗਾਵਤ ਕਰ ਰਹੇ, ਤੁਹਾਨੂੰ ਲੱਗਦਾ ਵੀ ਕੁੱਟ ਕੇ ਮਾਰ ਕੇ ਲੋਕਾਂ ਨੂੰ ਡੱਕ ਲਾਂਗੇ। ਸਗੋਂ ਵੇਖਿਓ, ਜੇ ਸ਼ਾਂਤਮਈ ਅਸੀਂ ਅੰਦੋਲਨ ਕਰਦੇ ਸ਼ਾਇਦ ਅਜਿਹਾ ਨਾ ਹੁੰਦਾ, ਪਰ ਇਹ ਜਿੰਨਾ ਜ਼ਬਰ ਕਰਨਗੇ ਓਨਾ ਅੰਦੋਲਨ ਵਧੂਗਾ ਤੇ ਇਹ ਰੋਸ ਤੇ ਗੁੱਸਾ ਲੋਕਾਂ ਵਿੱਚ ਹੋਰ ਵਧੂਗਾ।
ਪੰਧੇਰ ਸਾਹਿਬ, ਜੇ ਉੱਥੇ ਹਰਿਆਣੇ ਹੀ ਰੋਕ ਦਿੱਤਾ, ਬਾਰਡਰ ਤੇ ਰੋਕ ਦਿੱਤਾ ਜਾਂਦਾ, ਕੀ ਕ੍ਰਾਸ ਕੀਤਾ ਜਾਏਗਾ, ਜਿਵੇਂ ਕਿ ਉਹ ਲਗਾਤਾਰ ਅਥਰੂ ਗੈਸ ਫੋਰਸ ਨਾਲ ਯੂਜ਼ ਕਰ ਰਹੇ ਨੇ ਲਗਾਤਾਰ, ਕਿ ਪ੍ਰੋਟੈਸਟ ਉੱਥੇ ਵੀ ਸ਼ੁਰੂ ਹੋ ਸਕਦਾ ਜਾਂ ਇਸ ਤੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾਏਗੀ?
ਆ ਦੇਖੋ, ਸਾਰੀਆਂ ਸੰਭਾਵਨਾ ਰੱਖੀਆਂ ਜਾ ਸਕਦੀਆਂ। ਜੋ ਮੌਕੇ ਦੀ ਟੀਮ ਹੈ ਉਹਨੂੰ ਅਧਿਕਾਰ ਦਿੱਤੇ ਜਾਣਗੇ। ਅੱਜ ਸ਼ਾਂਤ ਮੀਟਿੰਗ ਹੋਣੀ ਆ, ਜਿਹੜਾ ਅਸੀਂ ਚੂਜ਼ ਕੀਤਾ ਬਾਰਡਰ, ਇਹ ਸਾਰੀਆਂ ਆਪਸ਼ਨਾਂ ਹੈਗੀਆਂ। ਜਦੋਂ ਤੁਸੀਂ ਦਿੱਲੀ ਨੂੰ ਜਾਣਾ ਵਾ, ਅਸੀਂ ਸਮਝਾਵਾਂਗੇ ਮੌਕੇ ਦੇ ਅਧਿਕਾਰੀਆਂ ਨੂੰ ਵੀ ਉਹ ਨਾ ਰੋਕਿਆ ਜਾਵੇ।
ਸਮਝਣ ਵਾਲੀ ਤੇ ਉਹਨਾਂ ਦੀ ਗੱਲ ਆ ਗਈ, ਸੁਣਦੇ ਰਹੇ ਨਹੀਂ ਜਿਵੇਂ ਦੀਆਂ ਖਬਰਾਂ ਜਾਂਦੇ ਕਿਸਾਨਾਂ ਨੂੰ ਵੇਖ ਕੇ ਉਹ Water Cannon ਲਗਾਤਾਰ ਇਸਤੇਮਾਲ ਕਰ ਰਹੇ ਨੇ।
ਬਿਲਕੁਲ, ਜੇ ਨਹੀਂ ਸਮਝਣਗੇ, ਸਾਡਾ ਦਿੱਲੀ ਜਾਣ ਦਾ ਸ਼ਾਂਤਮਈ ਪ੍ਰੋਗਰਾਮ ਅਸੀਂ ਵਧਾਂਗੇ। ਸਰਕਾਰ ਜ਼ਬਰ ਕਰੂਗੀ, ਜ਼ਬਰ ਸਹਾਂਗੇ।
ਕਿੰਨਾ ਜਿਹੜੀ ਕੇਂਦਰ ਸਰਕਾਰ ਹੈ, ਕੇਂਦਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ? ਪੰਜਾਬ ਸਰਕਾਰ ਨੇ ਤੇ ਹੁਣੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕੁਝ ਸਮਾਂ ਪਹਿਲਾਂ ਹੀ ਕਿਹਾ ਕਿ ਕਿਸਾਨਾਂ ਨੂੰ ਪ੍ਰਵੋਕ ਕੀਤਾ ਜਾ ਰਿਹਾ, ਹਰਿਆਣਾ ਸਰਕਾਰ ਜਿਹੜੀ ਹੈ ਧੱਕਾ ਕਰ ਰਹੀ ਹੈ, ਸ਼ਾਂਤਮਈ ਤਰੀਕੇ ਨਾਲ ਕਿਸਾਨ ਦਿੱਲੀ ਜਾ ਰਹੇ ਸੀ। ਮੁੱਖ ਮੰਤਰੀ ਨੇ ਕਿਸਾਨਾਂ ਦੀ ਜਿਹੜੀ ਆ ਇਸ ਦੇ ਉੱਤੇ ਹਮਾਇਤ ਕੀਤੀ ਹੈ।
ਆ ਦੇਖੋ ਜੀ, ਇਹ ਤਾਂ ਚਲੋ ਮੁੱਖ ਮੰਤਰੀ ਦਾ ਸਵਾਲ ਉਹਨਾਂ ਕੋਲ ਸਵਾਲ ਬਣਦਾ ਵਾ, ਪਰ ਉਹ ਉਹਨਾਂ ਨੂੰ ਜੇ ਉਹ ਕਹਿੰਦੇ ਵੀ ਅਸੀਂ ਪੰਜਾਬ ਦੇ ਰੱਖਿਆ, ਇੱਕ ਬੰਨੇ ਸਾਡੇ ਖਿਲਾਫ ਹਾਈ ਕੋਰਟ 'ਚ ਜਾ ਰਹੇ ਆ ਕੈਪਟਨ ਸਾਹਿਬ, ਤੋਂ ਕਹਿ ਰਹੇ ਵੀ ਇਹਨਾਂ ਨੂੰ ਅੰਦੋਲਨ ਵਾਪਸ ਕਰਾਉਣੇ, ਦੂਜੇ ਬੰਨੇ ਉਹਦਾ ਚਿਹਰਾ, ਉਹਨਾਂ ਨੂੰ ਕੇਂਦਰ ਨਾਲ ਗੱਲ ਕਰਨੀ ਚਾਹੀਦੀ ਆ ਵੀ ਸ਼ਾਂਤਮਈ ਤਰੀਕੇ ਨਾਲ ਜੇ ਕਿਸਾਨ ਜਾ ਰਹੇ ਤਾਂ ਭਈ ਉਹ ਜ਼ਬਰਦਸਤੀ ਕਿਉਂ ਕਰ ਰਹੇ ਨੇ।
ਆਨਰੇਬਲ ਹਾਈ ਕੋਰਟ ਦੇ ਵਿੱਚ ਗਏ ਸੀ ਤੁਸੀਂ, ਆਪਣਾ ਕੀ ਪੱਖ ਰੱਖਿਆ ਤੇ ਕੀ ਇਸ ਦੀ ਸੁਣਵਾਈ ਕਦੋਂ ਹੋਣੀ ਆ ਅਗਲੀ ਜਿਹੜੀ?
ਆ ਦੇਖੋ ਜੀ, ਜਦੋਂ ਪ੍ਰਸ਼ਾਸਨ ਨੇ ਕਹਿ ਦਿੱਤਾ ਵਾ ਵੀ ਅਸੀਂ ਪੈਸੇਂਜਰ ਗੱਡੀ ਚਲਾਉਣੀ ਨਹੀਂ ਤੇ ਟਰੈਕ ਤੇ ਵਿਹਲਾ ਪਿਆ ਵਾ। ਅਸੀਂ ਜਿਹੜਾ ਵਾ 2 ਘੰਟੇ ਦਾ ਆਪਣਾ ਵਾਲਾ ਅੰਸ਼ਿਕ ਅੰਦੋਲਨ ਕਰਦੇ ਸੀ, ਉਹ ਵੀ ਕਿਹਾ ਵੀ ਅਸੀਂ ਥੱਲੇ ਬਹਿ ਜਾਂਗੇ ਤੇ ਉਹਨਾਂ ਚਲਾਉ ਮਾਲ ਗੱਡੀਆਂ ਤੇ ਚੱਲ ਰਹੀਆਂ ਵਾ। ਸਿਰਫ ਹਾਈ ਕੋਰਟ ਨੇ ਕਿਹਾ, ਹਾਈ ਕੋਰਟ ਨੇ ਕੋਈ ਪੰਜਾਬ ਦਾ ਤੇ ਕੇਂਦਰ ਦਾ ਅਟਾਰਨੀ ਜਨਰਲ ਰਲ ਕੇ ਗਏ ਇੱਥੇ ਸਾਡੇ ਖਿਲਾਫ। ਹੁਣ ਉੱਥੇ ਮੋਦੀ ਸਰਕਾਰ ਦੀ ਤੇ ਪੰਜਾਬ ਸਰਕਾਰ ਦੀ ਅਦਾਲਤ ਵਿੱਚ ਪੂਰੀ ਸਾਂਝ ਆ ਵੀ ਇਹਨਾਂ ਅੰਦੋਲਨ ਨਹੀਂ ਅਸੀਂ ਵਾਪਸ ਲਾਂਗੇ। ਸੋ ਉੱਥੇ ਕੋਈ ਸਮੱਸਿਆ ਨਹੀਂ ਕਿ ਮਾਲ ਗੱਡੀਆਂ ਲੰਘ ਰਹੀਆਂ ਨੇ।
ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਨਾਲ ਤੁਸੀਂ ਕਿਹਾ ਰਲ ਕੇ ਹਾਈ ਕੋਰਟ 'ਚ ਗਏ, ਉੱਥੇ ਕੀ ਮੰਗ ਕੀਤੀ ਪੰਜਾਬ ਸਰਕਾਰ ਨੇ? ਤੇ ਉਹੀਓ ਮੈਂ ਪੁੱਛਿਆ ਕਿ ਕਿਸਾਨਾਂ ਨੇ ਆਪਣਾ ਪੱਖ ਕੀ ਰੱਖਿਆ?
ਦੇਖੋ, ਕਿਸਾਨ ਤੇ ਕੇਂਦਰ ਸਰਕਾਰ ਨੇ ਮੰਗ ਕੀਤੀ ਹੈ ਵੀ ਰੇਲ ਰੋਕੋ ਅੰਦੋਲਨ ਵਾਪਸ ਨਹੀਂ ਲੈ ਰਹੇ।
ਤੇ ਸਰਕਾਰ ਹੁਕਮ ਦੇਵੇ ਵੀ ਇਹ ਵਾਪਸ ਲੈ ਲੈਣ। ਤਾਂ ਹਾਈ ਕੋਰਟ ਨੇ ਅਜਿਹੀ ਕੋਈ ਗੱਲ ਨਹੀਂ ਕੀਤੀ, ਕੇਂਦਰ ਨੂੰ ਵੀ ਕਿਹਾ ਵੀ ਇਹਨਾਂ ਨਾਲ ਗੱਲ ਕਰੋ ਤੇ ਸਾਨੂੰ ਵੀ ਐਫੀਡੇਵਿਟ ਦਾਖਲ ਕਰਨ ਨੂੰ ਕਿਹਾ। ਤੇ ਅਸੀਂ ਕਿਹਾ ਰੇਲ ਰੋਕੋ ਅੰਦੋਲਨ ਵਾਪਸ ਨਹੀਂ ਲਾਂਗੇ, ਉੱਦਾਂ ਰੇਲ ਟਰੈਕ ਸਾਡਾ ਵਿਹਲਾ ਵਾ, ਜੇ ਪੈਸੇਂਜਰ ਲੰਘੂਗੀ ਤੇ ਸਾਡੀ ਮੰਗ ਆ ਵੀ ਅਸੀਂ ਪੈਸੇਂਜਰ ਨਹੀਂ ਲੰਘਣ ਦਿਆਂਗੇ।
ਕਦੋਂ ਦੀ ਅਗਲੀ ਸੁਣਵਾਈ ਕਦੋਂ ਆ ਪੰਧੇਰ ਸਾਹਿਬ?
ਆ ਮੇਰੇ ਖਿਆਲ ਇੱਕ ਦੋ ਦਿਨਾਂ ਚ ਵਾ, ਮੈਨੂੰ ਐਗਜ਼ੈਕਟ ਡੇਟ ਦਾ ਨਹੀਂ ਪਤਾ, ਮੇਰੀ ਕੱਲ੍ਹ ਹੋਈ ਸੀ, ਡੇਟ ਭੁੱਲ ਗਿਆ ਸੀਗਾ ਮੈਂ।
ਭਾਜਪਾ ਦੇ ਜਿਹੜੇ ਆਗੂ ਨੇ, ਜਿਵੇਂ ਪੰਜਾਬ ਨਾਲ ਸੰਬੰਧਿਤ ਨੇ, ਜਿਵੇਂ ਸਨੀ ਦਿਓਲ ਨੇ, ਇਹ ਪਿਛਲੇ ਸਮੇਂ 'ਚ ਵੀ ਉਹਨਾਂ ਨੇ ਸਮਰਥਨ ਕੀਤਾ ਸੀ। ਇਹ ਜਿਹੜੇ ਜਿਵੇਂ ਹਰਦੀਪ ਪੁਰੀ ਅੰਮ੍ਰਿਤਸਰ ਤੋਂ ਇਲੈਕਸ਼ਨ ਲੜ ਕੇ ਗਏ, ਇਹ ਕਿਸਾਨਾਂ ਦੇ ਇੱਕ ਵੀ ਇਹਨਾਂ ਨੇ ਜਿਹੜੀ ਕਿਸਾਨ ਅੰਦੋਲਨ ਦੇ ਹੱਕ ਦੀ ਗੱਲ ਨਹੀਂ ਕੀਤੀ। ਹਮੇਸ਼ਾ ਇਹੋ ਕਿਹਾ ਕਿ ਇਹ ਜਿਹੜੇ ਕਾਨੂੰਨ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਨੇ। ਕਿਵੇਂ ਦੇਖਦੇ ਹੋ ਤੁਸੀਂ?
ਆਹ ਦੇਖੋ ਜੀ, ਸੰਨੀ ਦਿਓਲ ਦੇ ਐਕਸ਼ਨ ਝੂਠੇ ਸੀਗੇ, ਉਹਨਾਂ ਨੂੰ ਹਰਿਆਣੇ ਤੇ ਪੰਜਾਬ ਵਾਲੇ ਨੌਜਵਾਨ ਕਿਸਾਨਾਂ ਦੇ ਦੇਖ ਲੈਣੇ ਚਾਹੀਦੇ ਆ, ਜਿਹੜੇ ਦੇਸ਼ ਦੀ ਖੇਤੀ ਨੂੰ ਬਚਾਉਣ ਲਈ ਜਿਹੜੇ ਜ਼ੁਲਮ ਜਿਹੜਾ ਸਹਿ ਕੇ ਕੇਂਦਰ ਤੇ ਪੰਜਾਬ ਦਾ ਉਹ ਐਕਸ਼ਨ ਕਰ ਰਹੇ ਨੇ ਤੇ ਜਿਹੜੇ ਸ਼ਾਂਤਮਈ ਤਰੀਕੇ ਨਾਲ ਅੱਗੇ ਵਧ ਰਹੇ ਨੇ। ਸੋ ਮੈਨੂੰ ਲੱਗਦਾ ਵੀ ਜਿਹੜੀ ਸੰਨੀ ਦਿਓਲ ਜੀ ਆ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਇਸ ਮਾਹੌਲ ਦੇ ਵਿੱਚ, ਜੇ ਉਹਨਾਂ ਨੂੰ ਕੋਈ ਦੇਸ਼ ਦਾ ਤੇ ਪੰਜਾਬ ਦੇ ਕਿਸਾਨਾਂ ਦਾ ਮਾੜਾ ਮੋਟਾ ਵੀ ਉਹਨਾਂ ਦੇ ਹੇਜ ਆ।
ਬਟ ਉਹ ਤੇ ਇਹ ਕਹਿ ਰਹੇ ਨੇ ਕਿ ਕਾਨੂੰਨ ਜਿਹੜੇ ਨੇ ਉਹ ਕਿਸਾਨਾਂ ਦੇ ਹਿੱਤ ਦੇ ਵਿੱਚ ਨੇ। ਹਰਦੀਪ ਪੁਰੀ ਲਗਾਤਾਰ ਕਿਸਾਨਾਂ ਨਾਲ ਵਾਰਤਾਲਾਪ ਕਰਕੇ ਗਏ ਨੇ ਵਰਚੁਅਲੀ।
ਆਹ ਦੇਖੋ, ਉਹ ਤਾਂ ਉਹਨਾਂ ਦਾ ਦਾਅਵੇ ਹੋ ਸਕਦੇ ਆ, ਉਹ ਦੱਸਣ ਨਾ ਵੀ ਅੱਜ ਫਿਰ ਐਡਾ ਵੱਡਾ ਲੱਖਾਂ ਦੇ ਤਾਦਾਦ ਵਿੱਚ ਹਰਿਆਣੇ ਤੇ ਪੰਜਾਬ ਦੇ ਕਿਸਾਨ ਦਿੱਲੀ ਵੱਲ ਨੂੰ ਕੀ ਕਰਨ ਨੂੰ ਵੱਧ ਰਹੇ ਜੇ ਕਾਨੂੰਨ ਉਹਨਾਂ ਦੇ ਹੱਕ 'ਚ ਆ।
ਪੰਧੇਰ ਸਾਹਿਬ, ਜਿਹੜੀਆਂ ਬਾਕੀ ਜਥੇਬੰਦੀਆਂ ਨੇ ਇਹਨਾਂ ਦੇ ਨਾਲ ਕੀ ਗੱਲਬਾਤ ਹੋਈ ਹੈ ਤੁਹਾਡੀ? ਜਿਹੜੀਆਂ ਦਿੱਲੀ ਪਹੁੰਚ ਹਰਿਆਣੇ ਸ਼ੰਭੂ ਬਾਰਡਰ ਤੇ ਬੈਠੀਆਂ ਨੇ, ਉਹਨਾਂ ਨਾਲ ਕੋਈ ਤਾਲਮੇਲ ਹੋਇਆ ਕਿ ਇੱਕ ਸਹਿਯੋਗ ਦੀ ਕੋਈ ਗੱਲ ਹੋਈ ਕਿ ਕਿਵੇਂ ਅੱਗੇ ਜਿਹੜੀ ਲੜਾਈ ਇਹਨੂੰ ਕਿਵੇਂ ਅੱਗੇ ਵਧਾਉਣਾ ਜਾਂ ਦਿੱਲੀ ਪਹੁੰਚਣ ਲਈ ਕਿਵੇਂ ਅੱਗੇ ਪਲੈਨਿੰਗ ਕੀਤੀ ਆ?
ਆਹ ਦੇਖੋ, ਜਿਹੜਾ ਪੂਰਾ ਦੇਸ਼ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ 500 ਤੋਂ ਪਲੱਸ, ਉਹਨਾਂ ਦਾ ਪਲਾਨ ਸੀ ਵੀ ਦਿੱਲੀ ਵੱਲ ਨੂੰ ਜਾਣਾ ਵਾ, ਉਹਦੇ ਲਈ ਸਾਰੀਆਂ ਤਾਲਮੇਲਮਾਂ ਕਰਕੇ ਅੱਗੇ ਵਧ ਰਹੀਆਂ ਨੇ। ਜੋ ਅੜਚਨਾਂ ਆਉਂਦੀਆਂ ਆਪਣੇ ਪੱਧਰ ਤੇ ਨਜਿੱਠਣੀਆਂ ਨੇ, ਫਿਰ ਜੇ ਕੋਈ ਮੁਸ਼ਕਲ ਆਊਗੀ ਉਹਦੀ ਵਿਚਾਰ ਵਟਾਂਦਰਾ ਕੀਤੀ, ਲਗਭਗ ਸਾਰਿਆਂ ਨਾਲ ਸੰਪਰਕ ਹੈ ਆਪਣਾ।
ਕੁਝ ਕਿਸਾਨ ਆਗੂ ਪਹੁੰਚ ਵੀ ਗਏ ਸੀ ਕਿਸੇ ਤਰ੍ਹਾਂ ਦੇ ਨਾਲ, ਉੱਥੇ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਉਸ ਦੇ ਵਿੱਚ ਕੁਝ ਹੋਰ ਸਟੇਟਾਂ ਤੋਂ ਵੀ ਕਿਸਾਨ ਪੁੱਜੇ ਸੀ, ਮਹਾਰਾਸ਼ਟਰ, ਰਾਜਸਥਾਨ, ਗੁਜਰਾਤ ਤੋਂ ਜੋ ਦਾਅਵਾ ਕੀਤਾ ਸੀ, ਮਜਨੂ ਕਾ ਟਿੱਲਾ ਗੁਰਦੁਆਰਾ ਸਾਹਿਬ ਦੇ ਉਹ ਉੱਥੇ ਪਹੁੰਚੇ ਸੀ। ਹੁਣ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਦਿੱਲੀ ਪੁਲਿਸ ਨੇ, ਤਾਂ ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਆਹ ਦੇਖੇ, ਨਿੰਦਿਆ ਕਰਦੇ ਆ, ਉਹ ਰੇਲਾਂ ਰਾਹੀਂ ਪਹੁੰਚੇ ਸੀਗੇ, ਇਹ ਪਹਿਲੂ ਸੀਗੀ ਤਿਆਰੀ, ਤੇ ਇਸ ਕਰਕੇ ਆ ਵੀ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਪੀਸਫੁਲੀ ਉਹਨਾਂ ਪ੍ਰਦਰਸ਼ਨ ਕਰਨਾ, ਇਹ ਨਿੰਦਣਯੋਗ ਕਦਮ ਆ। ਤੇ ਮੈਨੂੰ ਨਹੀਂ ਲੱਗਦਾ ਮੋਦੀ ਸਰਕਾਰ ਦੀਆਂ ਜੇਲ੍ਹਾਂ ਜਿਹੜੀਆਂ ਵਾ ਸਾਨੂੰ ਕਾਨੂੰਨ ਨੂੰ ਰੱਦ ਕਰਾਉਣ ਲਈ ਕਿਤੇ ਰੋਕ ਸਕਣਗੇ। ਅਸੀਂ ਬੰਦੇ ਵੀ ਰਿਹਾ ਕਰਾਵਾਂਗੇ, ਕਿਸਾਨ ਵੀ ਰਿਹਾ ਕਰਾਂਗੇ। ਸਗੋਂ ਇਹ ਚੰਗਾ ਪੱਖ ਹੋਇਆ ਜੇ ਹੋਰਨਾਂ ਸਟੇਟਾਂ ਤੋਂ ਆ ਕੇ ਗ੍ਰਿਫਤਾਰੀਆਂ ਦਿੱਲੀ 'ਚ ਹੋਈਆਂ। ਜਿਹੜਾ ਮੀਡੀਆ 'ਚ ਆ ਰਿਹਾ ਸੀ ਵੀ ਇਕੱਲਾ ਪੰਜਾਬ ਲੜ ਰਿਹਾ, ਉਹਨਾਂ ਨੂੰ ਕਲੀਅਰ ਹੋ ਗਿਆ ਹੁਣ ਪੂਰਾ ਦੇਸ਼ ਲੜ ਰਿਹਾ।
ਦੇਸ਼ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਕਾਲ ਦਿੱਤੀ ਸੀ ਕਿ ਇਸ ਤਰੀਕ ਨੂੰ ਦਿੱਲੀ ਪਹੁੰਚਣਾ ਜੀ।
ਬਿਲਕੁਲ ਜੀ, ਦੇਸ਼ ਦੀਆਂ ਸਾਰੀਆਂ 500 ਤੋਂ ਪਲੱਸ ਜਥੇਬੰਦੀਆਂ ਦੀ ਕਾਲ ਸੀਗੀ, ਤੇ ਪੂਰਾ ਦੇਸ਼ ਆ ਰਿਹਾ ਦਿੱਲੀ ਨੂੰ।
ਤਾਂ ਪੰਧੇਰ ਸਾਹਿਬ, ਜਿਹੜੀ ਰੇਲ ਰੋਕੋ ਅੰਦੋਲਨ ਸੀਗਾ ਤੁਹਾਡਾ ਕੱਲ ਨੂੰ, ਜਿਹੜਾ ਤੁਸੀਂ ਸੰਕੇਤਕ 2 ਘੰਟੇ ਲਈ ਰੱਖਿਆ ਸੀਗਾ, ਕੱਲ ਆਈਜੀ ਬਾਰਡਰ ਇਹਨਾਂ ਤੁਹਾਡੀ ਗੱਲਬਾਤ ਹੋਈ ਸੀਗੀ, ਉਹ ਕੀ ਗੱਲਬਾਤ ਹੋਈ ਸੀਗੀ, ਉਹਨਾਂ ਨੇ ਕੀ ਤੁਹਾਨੂੰ ਜਿਹੜਾ ਮੈਸੇਜ ਸੁਨੇਹਾ ਦਿੱਤਾ ਸੀ?
ਉਹਨਾਂ ਨੇ ਪਹਿਲੋਂ ਗੱਲ ਵੀ ਕੀਤੀ ਸੀ, ਮੁੜ ਕੇ WhatsApp message ਕਰਤਾ ਸੀਗਾ ਵੀ ਐਕਚੁਅਲੀ ਜਿਹੜਾ ਵਾ ਕੋਈ ਪੈਸੇਂਜਰ ਗੱਡੀ ਤਾਂ ਲੰਘ ਨਹੀਂ ਰਹੀ ਤੇ ਇਹੀ ਸਟੇਟਸ ਆ ਪ੍ਰਸ਼ਾਸਨ ਦਾ, ਜੇ ਕੋਈ ਲੰਘਾਵਾਂਗੇ ਤੁਹਾਡੇ ਨਾਲ ਰਾਏ ਕਰਕੇ ਲੰਘਾਵਾਂਗੇ। ਤੇ ਸਾਨੂੰ 2 ਘੰਟੇ ਲਈ ਜੇ ਤੁਸੀਂ ਕੋਈ ਨਹੀਂ, ਤੁਸੀਂ ਆਪਣੇ 5 ਬੰਦੇ ਜਿਹੜੇ ਆ ਉਹ ਸਟੇਸ਼ਨ ਤੇ ਰੱਖੋ, ਪੈਸੇਂਜਰ ਗੱਡੀ ਨਹੀਂ ਲੰਘੂਗੀ ਤੇ ਸਾਨੂੰ ਕੋਈ ਸਮੱਸਿਆ ਨਾ ਵੀ ਕੋਈ ਹਾਦਸਾ ਨਾ ਹੋ ਜੇ। ਤੇ ਆਪਾਂ ਉਹ ਫੈਸਲਾ ਆਪਣੀ ਸੂਬਾ ਕਮੇਟੀ ਨੇ ਕਰਕੇ ਜਿਹੜਾ ਵਾ ਉਹ 2 ਘੰਟੇ ਵੀ ਜਿਹੜਾ ਪ੍ਰੋਗਰਾਮ ਸੀਗਾ ਉਹ ਆਖਿਆ ਵੀ ਚੱਲ ਅਸੀਂ ਆਪਣਾ ਥੱਲੇ ਬਹਿ ਕੇ ਖੁੱਲੀ ਗਰਾਊਂਡ ਤੇ ਕਰਾਂਗੇ ਤੇ 5 ਬੰਦੇ ਸਾਡੀ ਰਾਖੀ ਕਰਿਆ ਕਰਨਗੇ ਵੀ ਜਿਹੜਾ ਜੇ ਪੈਸੇਂਜਰ ਗੱਡੀ ਲੰਘੂ ਤਾਂ ਰੋਕਾਂਗੇ। ਤਾਂ ਉਹਨਾਂ ਕਿਹਾ ਵੀ ਅਸੀਂ ਲੰਘਾਉਣੀ ਨਹੀਂ, ਗੱਲ ਮੁੱਕ।
ਕੇਂਦਰ ਸਰਕਾਰ ਨੇ ਜਿਹੜਾ ਗੱਲਬਾਤ ਦਾ 3 ਤਰੀਕ ਨੂੰ ਸੱਦਾ ਦਿੱਤਾ ਸੀਗਾ, ਤੁਹਾਨੂੰ ਲੱਗਦਾ ਕਿ ਇੱਕ ਪਾਸੇ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਨੇ, ਟਕਰਾਅ ਦੀ ਸਥਿਤੀ ਆ, ਜਿਵੇਂ ਕਿ ਖੱਟਰ ਸਰਕਾਰ ਹਰਿਆਣੇ 'ਚ ਬੀਜੇਪੀ ਦੀ, ਅਜਿਹੇ 'ਚ ਗੱਲਬਾਤ ਹੋ ਸਕਦੀ ਹੈ ਮਾਹੌਲ ਦੇ ਵਿੱਚ?
ਆ ਦੇਖੋ, ਇਹ ਤਾਂ ਸੂਬਾ ਕਮੇਟੀ ਸਾਡੀ ਫੈਸਲਾ ਕਰੂਗੀ ਵੀ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਇਹੋ ਜਿਹੇ ਮਾਹੌਲ ਦੇ ਵਿੱਚ ਗੱਲ ਨਹੀਂ। ਇੱਕ ਬੰਨੇ ਸਾਡੀ ਬਾਂਹ ਮਰੋੜੀ ਜਾ ਰਹੀ ਹੈ, ਇੱਕ ਬੰਨੇ ਗ੍ਰਿਫਤਾਰ ਕੀਤਾ ਜਾ ਰਿਹਾ, ਇੱਕ ਬੰਨੇ ਹੰਝੂ ਗੈਸ ਦਾ ਇਸਤੇਮਾਲ, ਇੱਕ ਬੰਨੇ ਹਵਾਈ ਫਾਇਰ ਕੀਤੇ ਜਾ ਰਹੇ। ਉਹਨਾਂ ਮਾਹੌਲ 'ਚ ਮੈਨੂੰ ਆਪਣੀ ਮੇਰੀ ਰਾਏ ਵਾ, ਬਾਕੀ ਮੇਰੀ ਜਥੇਬੰਦੀ ਵੀ ਇਹੋ ਜਿਹੇ ਮਾਹੌਲ ਵਿੱਚ ਗੱਲਬਾਤ ਨਹੀਂ ਹੋਣੀ। ਪਹਿਲਾਂ ਮਾਹੌਲ ਨੂੰ ਆਮ ਕੀਤਾ ਜਾਵੇ, ਸਾਨੂੰ ਸ਼ਾਂਤਮਈ ਤਰੀਕੇ ਨਾਲ ਰੋਸ ਪ੍ਰਦਰਸ਼ਨ ਕਰਨ ਦਾ ਹੱਕ ਦਿੱਤਾ ਜਾਵੇ।
ਪੰਧੇਰ ਸਾਹਿਬ, ਅਜੇ ਵੀ ਲੱਗਦਾ ਤੁਹਾਨੂੰ ਇਹ ਜਿਹੜਾ ਅੰਦੋਲਨ 2.5 ਮਹੀਨੇ ਹੋ ਗਏ ਨੇ ਲਗਾਤਾਰ ਚੱਲਦਾ ਪਿਆ, ਇਹਦੇ ਕਈ ਰੂਪ ਸਾਹਮਣੇ ਆਏ, ਹੁਣ ਇਸ ਕਦਰ ਪਹੁੰਚ ਗਿਆ ਕਿ ਸਾਰੇ ਪੰਜਾਬ ਦੇ ਇਹ ਅੰਦੋਲਨ ਦੇ ਵਿੱਚ ਫਸਟ ਟਾਈਮ ਹੋਇਆ ਕਿ ਬੱਚੇ, ਬਜ਼ੁਰਗ, ਬੱਚੀਆਂ, ਔਰਤਾਂ ਸਭ ਦਿੱਲੀ ਪਹੁੰਚ ਰਹੇ ਸੀਗੇ, ਤਾਂ ਉਸ ਦੇ ਉੱਪਰ ਇਸ ਤਰ੍ਹਾਂ Water Cannon ਦਾ ਇਸਤੇਮਾਲ ਹੋਇਆ। ਅਜਿਹੇ ਇੰਨਾ ਤਿੱਖਾ ਅੰਦੋਲਨ ਹੋਣ ਦੇ ਬਾਵਜੂਦ ਲੱਗਦਾ ਤੁਹਾਨੂੰ ਕਿ ਕੇਂਦਰ ਸਰਕਾਰ ਜਿਹੜੀ ਟਸ ਤੋਂ ਮਸ ਨਹੀਂ ਹੋਈ ਤੇ ਹਾਲੇ ਲੱਗਦਾ ਕਿ ਕਿਸਾਨ ਕੇਂਦਰ ਜਿਹੜੇ ਇਹ ਕਾਨੂੰਨ ਵਾਪਸ ਲੈ ਲਏਗਾ?
ਆਹ ਦੇਖੋ ਜੀ, ਜਿਸ ਤੱਕ ਖੇਤੀ ਕਾਨੂੰਨਾਂ ਦੇ ਵਾਪਸ ਲੈਣ ਦਾ ਅਸੀਂ ਸਾਫ਼ ਕਿਹਾ ਸੀ ਵੀ ਜਿਹੜੇ ਇੰਨਾ ਵੱਡਾ ਹਿੱਸਾ ਸਾਡੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਸਾਨੂੰ ਪੱਕੀ ਆ ਵੀ ਇਹਦੇ ਵੱਡੇ ਅੰਦੋਲਨ ਦੇ ਖਿਲਾਫ ਮੋਦੀ ਟਿਕ ਨਹੀਂ ਪਾਊਗਾ, ਉਹਨੂੰ ਵਾਪਸ ਲੈਣੇ ਪੈਣਗੇ। ਹਾਂ, ਸਮਾਂ ਲੱਗ ਸਕਦਾ, ਭਾਵੇਂ ਹੋਰ ਸਾਲ ਲੱਗ ਜੇ। ਜੋ ਤੁਸੀਂ ਰੂਪ ਵੇਖ ਰਹੇ ਹੋ ਪੰਜਾਬ ਹਰਿਆਣਾ 'ਚ, ਹਰਿਆਣੇ ਦੇ ਵਿੱਚ ਜਾਂ ਦਿੱਲੀ ਸਿੰਘ ਕਿਸਾਨ ਜਾ ਰਹੇ, ਤਾਂ ਇਹ ਰੂਪ ਵੇਖਿਆ ਨਹੀਂ ਸੀ ਪ੍ਰੈਸ ਨੇ। ਬਹੁਤ ਤਿੱਖਾ ਵਿਰੋਧ ਆ, ਹਰ ਹਾਲ ਦੇ ਵਿੱਚ ਲੋਕ ਵਾਪਸ ਕਰਾਉਣਗੇ। ਸਾਲਾਂ ਬੱਧੀ ਲੜਨ ਦੀ ਤਿਆਰੀ ਹੈ ਸਾਡੀ। 2024 ਤੱਕ ਦਾ ਅਸੀਂ ਕਹਿ ਸਕੇ ਹਾਂ ਵੀ ਮੋਦੀ ਸਾਹਿਬ ਜਿੰਨਾ ਚਿਰ ਤੁਹਾਡੀ ਸਰਕਾਰ ਹੈ ਲੜਾਂਗੇ, ਦਹਾਕਿਆਂ ਤੱਕ ਲੜਾਂਗੇ, ਅੰਤ ਲੋਕਾਂ ਨੇ ਜਿੱਤਣਾ।
ਅੰਤ ਲੋਕਾਂ ਨੇ ਜਿੱਤਣਾ। ਰੇਲਵੇ ਸਪਲਾਈ ਪ੍ਰਭਾਵਿਤ ਹੋਈ ਸੀ ਸਿਰਫ ਇੱਕ ਜਿਹੜਾ ਤੁਸੀਂ ਪ੍ਰੋਟੈਸਟ ਕੀਤਾ ਉਹਦੇ ਕਰਕੇ, ਭਾਵੇਂ ਕਿ ਤੁਸੀਂ ਕਿਹਾ ਕਿ ਪੈਸੇਂਜਰ ਗੱਡੀਆਂ ਇੱਥੋਂ ਨਹੀਂ ਲੰਘਣ ਦਿੱਤੀਆਂ ਜਾਣਗੀਆਂ। ਅੱਜ ਦੇ ਜਿਹੜੇ ਹਰਿਆਣਾ ਨੂੰ ਬਾਰਡਰ ਲੱਗਦੇ ਨੇ ਤਿੰਨੇ ਕਿਸਾਨਾਂ ਦੇ ਪ੍ਰੋਟੈਸਟ ਕਰਕੇ ਇਹ ਵੀ ਹਰਿਆਣਾ ਸਰਕਾਰ ਨੇ ਬੰਦ ਕਰਤੇ। ਕਿਤੇ ਨਾ ਕਿਤੇ ਜਿਹੜਾ ਹਵਾਈ ਤੇ ਸੜਕੀ ਮਾਰਗ ਜਿਹੜਾ ਪੰਜਾਬ ਫਿਰ ਕੱਟਿਆ ਜਾਏਗਾ ਜੰਮੂ ਕਸ਼ਮੀਰ ਦੀ, ਇਸ ਲਈ ਰਿਸਪੌਂਸਿਬਲ ਕਿਹਨੂੰ ਮੰਨਦੇ ਜੇ ਤੁਸੀਂ? ਜਿਹੜਾ ਹਰਿਆਣੇ ਦੇ ਬਾਰਡਰ ਜਿਹੜੇ ਕੱਟੇ ਗਏ ਨੇ, ਕਿਸਾਨ ਲੰਘਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਹਰਿਆਣਾ ਸਰਕਾਰ ਕਹਿ ਰਹੀ ਹੈ ਕਿ ਕਿਸਾਨਾਂ ਦੇ ਕਰਕੇ ਆ, ਤਾਂ ਤੁਸੀਂ ਕਿਹਨੂੰ ਰਿਸਪੌਂਸਿਬਲ?
ਆਹ ਦੇਖੋ ਜੀ, ਇਹ ਤਾਂ ਅਸਲ ਖੱਟਰ ਸਰਕਾਰ ਜ਼ਿੰਮੇਵਾਰ, ਸਵਾਲ ਵੀ ਉਹਨਾਂ ਤੋਂ ਬਣਦਾ ਵੀ ਕਦੀ ਸਰਕਾਰਾਂ ਥੋੜੀਆਂ ਸੜਕਾਂ ਬੰਦ ਕਰਦੀਆਂ ਨੇ। ਜੇ ਸਰਕਾਰਾਂ ਦੇ ਸੜਕਾਂ ਬੰਦ ਕਰਨ ਨਾਲ ਹੁਣ ਜੇ ਸਮੱਸਿਆ ਆ ਰਹੀ ਹੈ ਤਾਂ ਲੋਕ ਸਰਕਾਰ ਕੋਲ ਜਵਾਬ ਲੈਣ, ਇਹ ਸਰਕਾਰ ਜ਼ਿੰਮੇਵਾਰ। ਸੋ ਸਾਡਾ ਕਹਿਣ ਤੋਂ ਭਾਵ ਆ ਵੀ ਇਹ ਸਰਕਾਰ ਦੀ ਜ਼ਿੰਮੇਵਾਰੀ। ਅਸੀਂ ਤੇ ਹਰਿਆਣੇ ਖਲੋਣਾ ਹੀ ਨਹੀਂ, ਅਸੀਂ ਤੇ ਦਿੱਲੀ ਜਾਣਾ।
ਹਰਿਆਣਾ ਸਰਕਾਰ ਦਾ ਮਤਲਬ ਕੋਈ ਨਹੀਂ ਸਾਡੇ ਨਾਲ। ਹਰਿਆਣਾ ਸਰਕਾਰ ਤੇ ਟਰੈਕ ਬੰਦ ਕਰਕੇ ਜਾਣ ਬੁੱਝ ਕੇ ਜਿਹੜਾ ਵਾ ਧੱਕੇ ਨਾਲ ਕਿਸਾਨਾਂ ਨੂੰ ਜਾਣੀ ਪ੍ਰਮੋਕ ਕਰ ਰਹੀ ਆ ਤੇ ਧੱਕੇ ਨਾਲ ਉਹਨਾਂ ਦੇ ਧੱਕਾ ਕਰ ਰਹੀ ਆ। ਹਰਿਆਣੇ ਦਾ ਤਾਂ ਮਤਲਬ ਕੋਈ ਨਹੀਂ ਸੀ, ਹਰਿਆਣੇ ਥੋੜਾ ਜਾਣਾ ਵਾ, ਅਸੀਂ ਤਾਂ ਦਿੱਲੀ ਜਾਣਾ ਵਾ। ਇਹਦਾ ਖੱਟਰ ਸਾਹਿਬ ਕੋਲ ਸਵਾਲ ਵੀ ਤੁਸੀਂ ਜਦੋਂ ਇਹ ਦਿੱਲੀ ਜਾ ਰਹੇ ਹੋ, ਤੁਹਾਡਾ ਕੀ ਇਹਦੇ ਵਿੱਚ ਮਤਲਬ ਹੈ? ਤੁਸੀਂ ਆਪਦੇ ਸਟੇਟ ਤੋਂ ਲਾਂਘਾ ਦੇ ਦਿਓ।
ਕਰੋਨਾ ਦਾ ਜ਼ਿਕਰ ਕਰ ਰਹੇ ਨਾ, ਉਹ ਕਿ ਕਹਿ ਰਹੇ ਕਿ ਕਰੋਨਾ ਵਾ, ਕਰੋਨਾ ਦੇ ਕਰਕੇ ਇਕੱਠ ਨਹੀਂ ਹੋ ਸਕਦਾ। ਦਿੱਲੀ ਦੇ ਵਿੱਚ ਵੀ ਕਰੋਨਾ ਦਾ ਜ਼ਿਕਰ ਕੀਤਾ ਜਾ ਰਿਹਾ, ਕਰੋਨਾ ਦਾ ਇੱਕ ਵਾਰੀ ਫਿਰ ਨਾਂ ਸਾਹਮਣੇ ਆਇਆ, ਕਰੋਨਾ ਦਾ ਕਾਲ ਆ ਕਿ ਸੈਕਿੰਡ ਲਹਿਰ ਜਿਹੜੀ ਚੱਲ ਰਹੀ ਆ, ਥਰਡ ਫੇਜ਼ ਆ, ਤੇ ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਖੱਟੜ ਸਾਹਿਬ ਦਿੱਲੀ ਦਾ ਫੈਸਲਾ ਕਿੱਦਾਂ ਕਰਨਗੇ? ਦਿੱਲੀ ਜਿਹੜੀ ਖੱਟਰ ਸਾਹਿਬ ਦੀ ਹਦੂਦ ਹੈ ਤੇ ਹਰਿਆਣੇ ਦੇ ਅੰਦਰ ਆ। ਉਹ ਪ੍ਰਧਾਨ ਮੰਤਰੀ ਥੋੜੇ ਨੇ ਵੀ ਉਹ ਦਿੱਲੀ ਦਾ ਫੈਸਲਾ, ਦਿੱਲੀ 'ਚ ਚੁਣੀ ਹੋਈ ਸਰਕਾਰ ਹੈ, ਉਹ ਫੈਸਲਾ ਕਰ ਲਓ ਵੀ ਦਿੱਲੀ 'ਚ ਅਸੀਂ ਕੀ ਕਰਨਾ। ਉਹ ਆਪਦੇ ਸਟੇਟ ਦਾ ਫੈਸਲਾ ਕਰਨ, ਠੀਕ ਹੈ। ਲੋਕਾਂ ਨੇ ਆਉਣਾ, ਲੰਘ ਜਾਣਾ। ਹੁਣ ਜਿਹੜੀ ਸਾਰੀ ਟ੍ਰੈਫਿਕ ਚੱਲ ਰਹੀ ਆ ਉਹਦੇ 'ਚ ਕਰੋਨਾ ਨਹੀਂ ਆ ਸਕਦੀ। ਤੁਹਾਡੀ ਰੇਲ ਚੱਲ ਰਹੀ ਆ, ਸਭ ਕੁਝ ਚੱਲ ਰਿਹਾ, ਉਹ 'ਚ ਕਰੋਨਾ ਨਹੀਂ। ਜੇ ਲੋਕ ਆਪ ਦੇ ਟਰੈਕਟਰ ਟਰਾਲੀਆਂ ਤੇ ਜਾਣਗੇ ਤੇ ਉਹਦੇ ਵਿੱਚ ਕਰੋਨਾ ਨਹੀਂ ਹੈਗਾ।
ਬਿਹਾਰ ਇਲੈਕਸ਼ਨਾਂ
ਜਾਂ ਮੰਨ ਲਓ ਕਿਤੇ ਵੀ ਲਾ ਲਓ, ਆਪਾਂ ਕਹਿੰਦੇ ਜਦੋਂ ਇਲੈਕਸ਼ਨਾਂ ਹੁੰਦੀਆਂ ਨਾ, ਗਾਂਹ ਵੀ ਆਉਂਦੀਆਂ, ਉਦੋਂ ਕਰੋਨਾ ਠਾਹ ਨੂੰ ਜਾਂਦਾ। ਜਦੋਂ ਕਿਸਾਨ ਅੰਦੋਲਨ ਜਾਂ ਲੋਕਾਂ ਦੇ ਹੱਕੀ ਮਸਲੇ, ਉਦੋਂ ਕਰੋਨਾ ਤਾਂ ਨੂੰ ਹੁੰਦਾ। ਕਰੋਨਾ ਇਹਨਾਂ ਤੇ ਡਿਪੈਂਡ ਹੈ ਵੀ ਕਿਹੜੇ ਵੇਲੇ ਵਧਾ ਦੇਣਾ ਤੇ ਕਿਹੜੇ ਵੇਲੇ ਘਟਾ ਦੇਣਾ। ਅਸੀਂ WHO ਦੀਆਂ ਨੀਤੀਆਂ ਨੂੰ ਨਾ ਕਦੀ ਕੱਲ ਮੰਨਿਆ ਤੇ ਨਾ ਗਾਹਾਂ ਮੰਨਾਂਗੇ।
ਤੁਸੀਂ ਮਤਲਬ ਇਹ ਤੁਹਾਡਾ ਇਹ ਕਹਿਣਾ ਕਿ ਕਰੋਨਾ ਨੂੰ ਇਸਤੇਮਾਲ ਕਰਦੀ ਆ ਸਰਕਾਰ?
ਆ ਬਿਲਕੁਲ, ਕਰੋਨਾ ਦੀ ਆੜ ਵਿੱਚ ਕਿਸਾਨ ਵੇਚਤਾ, ਕਰੋਨਾ ਦੀ ਆੜ ਵਿੱਚ ਬਿਜਲੀ ਬੋਰਡ ਵੇਚਤਾ, ਕਰੋਨਾ ਦੀ ਆੜ ਵਿੱਚ ਰੇਲ ਵੇਚਤੀ, ਕਰੋਨਾ ਦੀ ਆੜ ਵਿੱਚ ਸਾਰਾ ਮੁਲਕ ਦੇ ਅਸਾਸੇ ਵੇਚਤੇ ਆ। ਸੋ ਹੁਣ ਕਰੋਨਾ ਦੀ ਆੜ ਵਿੱਚ ਅੰਦੋਲਨ ਜਿਹੜਾ ਵਾ ਉਹਨੂੰ ਫੇਲ ਕਰਨ ਦਾ ਯਤਨ ਆ।
ਜਦ ਕਿ ਦਿੱਲੀ ਸਰਕਾਰ ਦੇ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਨੇ ਭਾਜਪਾ ਦੀ ਇਸ ਗੱਲ ਦੀ ਨਿਖੇਧੀ ਕੀਤੀ ਕਿਸਾਨਾਂ ਨੂੰ ਰੋਕਣ ਦੀ ਜਿਹੜੀ, ਬਟ ਕਰੋਨਾ ਦਾ ਜ਼ਿਕਰ ਜਿਹੜਾ ਹਰਿਆਣਾ ਸਰਕਾਰ ਵੱਲੋਂ ਕੀਤਾ ਜਾ ਰਿਹਾ।
ਆ ਠੀਕ ਹੈ, ਵਧੀਆ ਗੱਲ। ਮੈਂ ਕਹਿੰਦਾ ਵੀ ਹਰਿਆਣਾ ਸਰਕਾਰ ਦਾ ਹਦੂਦ ਹੀ ਨਹੀਂ ਹੈਗੀ ਦਿੱਲੀ, ਉਹਨਾਂ ਨੂੰ ਕੋਈ ਹੱਕ ਨਹੀਂ ਵੀ ਉਹ ਦਿੱਲੀ ਦੀ ਗੱਲ ਕਰਨ, ਇਹ ਦਿੱਲੀ ਸਰਕਾਰ ਸੋਚੇ ਜਾਂ ਕੇਂਦਰ ਸੋਚੇ। ਸੋ ਇਹਦਾ ਮਤਲਬ ਇਹ ਆ ਵੀ ਖੱਟਰ ਸਰਕਾਰ ਬੇਮਤਲਬ ਤੋਂ ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਕੇ ਇਹ ਨਾਕੇਬੰਦੀ ਕਰ ਰਹੀ ਆ।
ਤੁਹਾਨੂੰ ਕਰੋਨਾ ਦਾ ਵੈਸੇ ਕਰੋਨਾ ਦਾ ਕੋਈ ਤੁਹਾਨੂੰ ਜਿਹੜਾ ਵਾ ਇਹ ਬੜੀ ਖਤਰਨਾਕ ਬਿਮਾਰੀ ਹੈ ਜਿਵੇਂ ਦੱਸਿਆ ਰਿਹਾ, ਕਿਸਾਨਾਂ ਨੂੰ ਕੋਈ ਡਰ ਨਹੀਂ ਕਰੋਨਾ ਦਾ?
ਆ ਦੇਖੋ, ਕਰੋਨਾ ਜਦੋਂ ਹੈ ਹੀ ਨਹੀਂਗਾ, ਆਮ ਕਿਸਮ ਦਾ ਵਾਇਰਲ ਹੈ। ਸਾਇੰਸ ਦੱਸੇ ਨਾ, ਕੋਈ ਵਿਗਿਆਨਿਕ ਦਾ ਦੱਸਦੇ ਨਾ ਖੋਜ ਪੱਤਰ ਕੱਢ ਕੇ ਵੀ ਵਿਗਿਆਨਕ ਤੌਰ ਤੇ ਇਹ ਲੈਬ ਦਾ ਵਾਇਰਸ ਹੈ ਵੀ ਮਨੁੱਖੀ ਵਾਇਰਸ ਹੈ, ਅਜੇ ਤੱਕ ਤੇ ਇਹ ਤੈਅ ਨਹੀਂ ਹੋਇਆ। ਤੇ ਇਹ 100 ਸਾਲਾਂ ਤੋਂ ਨਿਰਪੱਖ ਵਿਗਿਆਨੀ ਕਹਿ ਰਹੇ ਨੇ ਵੀ ਤੁਹਾਨੂੰ ਦੱਸੋ ਵੀ ਕਰੋਨਾ ਪਹਿਲੀ ਵਾਰ ਥੋੜਾ ਹੈ। ਕਰੋਨਾ ਦੇ ਨਾਂ ਤੇ ਫਾਰਮਾਸਿਊਟੀਕਲ ਕੰਪਨੀਆਂ ਦਾ ਅਰਬਾਂ ਖਰਬਾਂ ਦਾ ਵਪਾਰ ਕੀਤਾ ਜਾਣਾ ਵਾ ਤੇ ਉਹਦੇ ਟੀਕੇ ਤੇ ਵੀ ਅਰਬਾਂ ਖਰਬਾਂ ਰੁਪਏ ਸਾਡੇ ਮੁਲਕ ਦੇ ਖਰਚ ਹੋ ਰਹੇ, ਇਸੇ ਕਰਕੇ ਹੋ ਰਹੇ। ਜੇ ਕਰੋਨਾ ਸੱਚੀਓ ਹੁੰਦਾ ਤੇ ਆਪਾਂ ਤੇ ਲਗਾਤਾਰ ਅੰਦੋਲਨ ਕਰ ਰਹੇ, ਸਾਡੇ ਸਾਰੇ ਕਿਸਾਨ ਮਰ ਜਾਣੇ ਚਾਹੀਦੇ, ਠੀਕ ਹੈ ਜੀ। ਤੋ ਇਸ ਕਰਕੇ ਜਦੋਂ ਇਲੈਕਸ਼ਨ ਲੜੀ ਬਿਹਾਰ ਦੇ ਵਿੱਚ ਮੋਦੀ ਹੋਣਾ, ਤਾਂ ਉੱਥੇ ਵੀ ਸਾਰੇ ਮਰ ਜਾਣੇ, ਸਾਰੇ ਵੋਟਰ ਮਰ ਜਾਣੇ ਚਾਹੀਦੇ। ਤੋ ਇਸ ਕਰਕੇ ਆ ਵੀ ਕਰੋਨਾ ਨੂੰ ਇਸਤੇਮਾਲ ਕੀਤਾ ਜਾਂਦਾ ਵਾ ਹੱਕੀ ਅੰਦੋਲਨਾਂ ਦੇ ਖਿਲਾਫ ਤੇ ਲੋਕ ਜਾਗ ਉੱਠੇ। ਹੁਣ ਕਰੋਨਾ ਦੀ ਸੱਚਾਈ ਵੀ ਲੋਕਾਂ ਸਾਹਮਣੇ ਆ ਗਈ ਆ।
ਪੰਧੇਰ ਸਾਹਿਬ, ਹਰ ਪਿੰਡ ਦੇ ਵਿੱਚੋਂ ਇੱਕ ਇੱਕ ਟਰਾਲੀ ਦੀ ਜ਼ਿੰਮੇਵਾਰੀ ਲਾਈ ਜਾਂ ਕਿੰਨੀਆਂ ਕਿੰਨੀਆਂ ਪ੍ਰਤੇਕ ਪਿੰਡ ਤੋਂ ਹਰੇਕ ਤੋਂ ਟਰਾਲੀਆਂ ਜਿਹੜੀਆਂ ਨਿਕਲ?
ਬਿਲਕੁਲ, ਇੱਕ ਟਰੈਕ ਟਰਾਲੀ ਤਾਂ ਹੈਗੀ, ਕਈਆਂ ਪਿੰਡਾਂ 'ਚ ਦੋ ਟਰਾਲੀਆਂ ਵੀ ਹੈਗੀਆਂ, ਠੀਕ ਹੈ। ਇੱਕ ਇੱਕ ਮਸਤ ਆ, ਕਈਆਂ ਪਿੰਡਾਂ 'ਚ ਦੋ ਵੀ ਹੈਗੀਆਂ। ਜਿਸ ਹਿਸਾਬ ਨਾਲ ਤਕੜਾ ਪਿੰਡ ਉਸ ਹਿਸਾਬ ਨਾਲ ਕਰ ਸਕਦਾ।
ਆਖਰੀ ਸਵਾਲ ਪੰਧੇਰ ਸਾਹਿਬ, ਮੋਦੀ ਸਾਹਿਬ ਜਿਹੜੇ ਬਿਹਾਰ ਗਏ ਸੀ ਪ੍ਰਧਾਨ ਮੰਤਰੀ, ਤੁਸੀਂ ਕਹਿ ਰਹੇ ਕਿ ਪ੍ਰਧਾਨ ਮੰਤਰੀ ਮੀਟਿੰਗ ਕਰਨ, ਉਹਨਾਂ ਨੇ ਕਿਹਾ ਦੇਸ਼ ਦੇ ਹਿੱਤ 'ਚ ਜਿਹੜੇ ਵੱਡੇ ਫੈਸਲੇ ਆ ਉਹ ਕਦੀ ਵਾਪਸ ਨਹੀਂ ਹੋਣਗੇ।
ਤਾਂ ਇਸ ਦੇ ਬਾਵਜੂਦ ਤੁਹਾਡਾ ਅੰਦੋਲਨ ਜਾਰੀ ਹੈ, ਇਸ ਨੂੰ ਕਿਵੇਂ ਦੇਖਦੇ ਹੋ?
ਆਹ ਦੇਖੋ ਜੀ, ਜਿਹੜੇ ਦੇਸ਼ ਦੇ ਹਿੱਤ ਵਿੱਚ ਫੈਸਲੇ ਹੁੰਦੇ ਤਾਂ ਅੱਜ ਪੰਜਾਬ ਤੇ ਹਰਿਆਣੇ ਦੀਆਂ ਜਾਂ ਰਾਜਧਾਨੀ ਵਿੱਚ ਜਿਵੇਂ ਦੇਸ਼ ਦੇ ਕਿਸਾਨ ਪਹੁੰਚੇ, ਜਿਵੇਂ ਤੁਸੀਂ ਗ੍ਰਿਫਤਾਰੀਆਂ ਕਰ ਰਹੇ ਹੋ, ਇਹ ਤਸਵੀਰਾਂ ਨਾ ਹੁੰਦੀਆਂ। ਇਸ ਗੱਲ ਲਈ ਤੇ ਮੋਦੀ ਜਵਾਬ ਦੇਣ ਹੁਣ ਵੀ ਜੇ ਦੇਸ਼ ਦੇ ਹਿੱਤ ਨੇ ਤੇ ਕਿਸਾਨ ਅੰਦੋਲਨ ਕਿਉਂ ਕਰ ਰਹੇ
ਕਿੰਨੇ ਵਜੇ ਤੁਰੋਗੇ ਕੱਲ?
ਆ? ਕੱਲ ਅਸੀਂ ਅਰਲੀ ਮਾਰਨਿੰਗ ਤੁਰਾਂਗੇ, ਟਾਈਮ ਸ਼ਾਮਾਂ ਨੂੰ ਕਲੀਅਰ ਕਰ ਦਿਆਂਗੇ।
ਧੰਨਵਾਦ ਜੀ। ਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀਆਂ ਤਿਆਰੀਆਂ ਜਿਹੜੀਆਂ ਨੇ ਜ਼ੋਰਾਂ ਤੇ ਨੇ। ਹਰ ਪਿੰਡ ਦੇ ਵਿੱਚ ਕਿਸਾਨ ਮਜ਼ਦੂਰ ਕਮੇਟੀ ਦੀਆਂ ਟੀਮਾਂ ਇਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਜਾ ਰਹੀਆਂ ਨੇ। ਤਾਂ ਇਸ ਤਰ੍ਹਾਂ ਦੇ ਜਿਹੜੀਆਂ ਟਰਾਲੀਆਂ ਪਹਿਲਾਂ ਵੀ ਹਰ ਪਿੰਡ ਦੇ ਵਿੱਚੋਂ, ਪੰਜਾਬ ਦੇ ਹਰ ਪਿੰਡ ਦੇ ਵਿੱਚੋਂ ਅਜਿਹੀਆਂ ਟਰਾਲੀਆਂ ਤਿਆਰ ਕਰਕੇ ਲੈ ਕੇ ਕੀਤੀਆਂ ਗਈਆਂ ਨੇ, ਤਾਂ ਕਿ ਬਾਰਿਸ਼ ਦਾ ਮੌਸਮ ਹੋਵੇ, ਸਰਦੀ ਜਿਵੇਂ ਕਿ ਬਹੁਤ ਜ਼ਿਆਦਾ ਪੈ ਰਹੀ ਹੈ, ਤਾਂ ਕੋਈ ਕਿਸੇ ਕਿਸਮ ਦੀ ਸਮੱਸਿਆ ਨਾ ਆਵੇ। ਹਰ ਪਿੰਡ ਦੇ ਵਿੱਚੋਂ ਜਿਹੜਾ ਰਾਸ਼ਨ ਲੈ ਕੇ ਰਾਸ਼ਨ ਪਕਾਉਣ ਦੇ ਜਿਹੜੇ ਬਰਤਨ ਨੇ ਉਹ ਵੀ ਨਾਲ ਲਿਜਾਏ ਜਾ ਰਹੇ ਨੇ, ਤਾਂ ਕਿ ਰਸਤੇ ਦੇ ਵਿੱਚ ਜਿੱਥੇ ਵੀ ਪੜਾਅ ਪਾਇਆ ਜਾਏਗਾ ਉੱਥੇ ਜਿਹੜੇ ਲੰਗਰ ਆ ਉੱਥੇ ਚੱਲੇਗਾ। ਲੰਬੇ ਸੰਘਰਸ਼ ਦੀ ਤਿਆਰੀ ਕਿਸਾਨਾਂ ਨੇ ਕੀਤੀ ਹੈ। ਵੱਡੀ ਟਰਾਲੀ ਜਿਹੜੀ ਹੈ ਹਰ ਪਿੰਡ ਦੇ ਵਿੱਚੋਂ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਮੱਝ ਜਿਵੇਂ ਕਿ ਪੰਜਾਬ ਦੇ ਵਿੱਚ ਮਾਲਵੇ ਦੇ ਖਿੱਤੇ ਦੇ ਵਿੱਚੋਂ ਬਹੁਤ ਸਾਰੀਆਂ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਸਨ ਕਿ ਜਿਵੇਂ ਟਰਾਲੀਆਂ ਤਿਆਰ ਕੀਤੀਆਂ ਗਈਆਂ ਸਨ, ਤਾਂ ਉਸੇ ਤਰ੍ਹਾਂ ਹੀ Majhe ਦੀ ਤਸਵੀਰ ਹੈ। Majhe ਦੇ ਵਿੱਚੋਂ ਕੱਲ ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਕੱਲ ਦਿੱਲੀ ਵੱਲ ਕੂਚ ਕਰਨਗੇ। ਤੇ ਕਿਉਂਕਿ ਸਰਵਣ ਸਿੰਘ ਪੰਧੇਰ ਨੇ ਜੋ ਜਾਣਕਾਰੀ ਦਿੱਤੀ ਹੈ ਕਿ ਸਾਨੂੰ ਕਿਸਾਨਾਂ ਨੂੰ ਜ਼ਬਰਦਸਤੀ ਪੰਜਾਬ ਸਰਕਾਰ ਨੇ ਜੋ ਉਠਾਉਣ ਦੀ ਕੋਸ਼ਿਸ਼ ਕੀਤੀ ਸੀ, ਇਸ ਨੂੰ ਜੋ ਇਸ ਦੇ ਨਾਲ ਅਸੀਂ ਸੰਘਰਸ਼ ਦੇ ਵਿੱਚ ਗਏ ਸੀ, ਤਾਂ ਇਸ ਕਰਕੇ ਸਾਨੂੰ ਇੱਕ ਦਿਨ ਸੰਘਰਸ਼ ਲੇਟ ਕਰਨਾ ਪਿਆ, ਕਿਉਂਕਿ ਸਾਡਾ ਧਿਆਨ ਜੰਡਿਆਲਾ ਗੁਰੂ ਵਾਲੇ ਪ੍ਰੋਟੈਸਟ ਦੇ ਵਿੱਚ ਹੋ ਗਿਆ ਸੀ। ਹੁਣ ਜਿਹੜੀ ਜੰਡਿਆਲਾ ਗੁਰੂ ਵਿਖੇ ਪ੍ਰੋਟੈਸਟ ਚੱਲ ਰਿਹਾ, ਉੱਥੋਂ 2 ਘੰਟੇ ਦਾ ਪ੍ਰੋਟੈਸਟ ਵੀ ਕਿਸਾਨਾਂ ਨੇ ਹਟਾ ਲਿਆ ਹੈ ਤੇ ਗਰਾਊਂਡ ਦੇ ਵਿੱਚ ਰੇਲ ਰੋਕੋ ਅੰਦੋਲਨ ਜਾਰੀ ਹੈ। ਤੇ ਪੰਜਾਬ ਸਰਕਾਰ ਵੱਲੋਂ ਜੋ ਸਰਵਣ ਸਿੰਘ ਪੰਧੇਰ ਨੇ ਕਹਿਣਾ ਹੈ ਕਿ ਪੰਜਾਬ ਸਰਕਾਰ ਨੇ ਜੋ ਅੜਚਨਾਂ ਡਾਈਆਂ ਸੀ ਉਸ ਕਰਕੇ ਹੀ ਸਾਡਾ ਜਿਹੜਾ ਪ੍ਰੋਟੈਸਟ ਹੈ ਇੱਕ ਦਿਨ ਲੇਟ ਹੋਇਆ। ਤਾਂ ਕੱਲ ਗੋਲਡਨ ਗੇਟ ਤੋਂ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਇਕੱਠ ਜਿਹੜਾ ਹੈ ਉਹ ਦਿੱਲੀ ਵਾਲੇ ਪਾਸੇ ਕੂਚ ਕਰੇਗਾ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, Amritsar.